ਆਹ ਦੇਖੋ ਬਾਈ, ਸੀਸੀਟੀਵੀ ਕੈਮਰੇ 'ਚ ਕਿਵੇਂ ਇਹ ਗੁਰਦੁਆਰਾ ਸਾਹਿਬ ਪਹੁੰਚਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲ ਅਤੇ ਕਿਵੇਂ ਇਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜੇ ਨੇ। ਜਿਹੜੇ ਕਹਿੰਦੇ ਸੀ ਵੀ ਇਹਨੇ ਅੰਗ ਨਹੀਂ ਪਾੜੇ, ਉਹ ਇਹ ਵੀਡੀਓ ਚੰਗੀ ਤਰ੍ਹਾਂ ਦੇਖੋ ਅਤੇ ਵੀਡੀਓ ਬਈ ਸ਼ੇਅਰ ਜ਼ਰੂਰ ਕਰਿਓ। ਵੇਖੋ ਬਈ ਕਿਵੇਂ ਅੰਦਰ ਪਹੁੰਚ ਕੇ ਇਹ ਜਮਾਂ ਅੰਦਰ ਪਰਕਰਮਾ 'ਚ ਜਾ ਕੇ ਇਹਨੇ ਬਈ ਇੱਥੋਂ ਅੰਗ ਪਾੜ ਕੇ ਬਾਹਰ ਲਿਆਂਦਾ।